ਹੈਪੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਬਹੁਤ ਮੰਦਭਾਗੀ ਘਟਨਾ ਹੋਈ ਹੈ, ਸਾਡੇ ਤੋਂ ਵਿਛੋੜਾ ਦੇ ਗਏ ਨੇ ਭੱਲਾ ਸਾਹਿਬ, ਤੇ ਕਿਉਂਕਿ ਹਰ ਇੱਕ ਇੱਥੇ ਆਰਟਿਸਟ ਪਹੁੰਚ ਰਿਹਾ, ਦੁਖੀ ਹਿਰਦੇ ਨਾਲ ਪਹੁੰਚ ਰਿਹਾ ਹੈ। ਤੇ ਤੁਹਾਡੇ ਵੀ ਪੁਰਾਣੇ ਮਿੱਤਰ ਸਨ, ਤੁਸੀਂ ਵੀ ਜਿੱਦਾਂ ਪਹਿਲਾਂ ਗੱਲ ਕੀਤੀ ਕਿ ਅਸੀਂ ਬਾਪ ਬਰਾਬਰ ਸਮਝਦੇ ਸੀ, ਵੱਡੇ ਭਰਾ ਬਰਾਬਰ ਸਮਝਦੇ ਸੀ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਤਾਂ ਪਿਓ ਸਮਾਨ ਭੱਲਾ ਸਾਹਿਬ ਜੀ, ਬਹੁਤ ਰਿਸਪੈਕਟਡ, ਬਹੁਤ ਪਿਆਰੇ ਇਨਸਾਨ, ਅਦਾਕਾਰ, ਕਾਮੇਡੀਅਨ, ਕੀ ਕੀ ਕਹੀਏ। ਮੈਂ ਹੁਣ ਪਿੱਛੇ ਅੰਦਰ ਸ਼ਰਮਾ ਜੀ ਗੱਲ ਕਰ ਰਹੇ ਸੀ ਵੀ ਉਹਨਾਂ ਨੇ ਜ਼ਿੰਦਗੀ ਦਾ ਵੀ ਹਰ ਰੋਲ ਨਿਭਾਇਆ, ਵੀ ਐਜ਼ ਅ ਸਨ ਵੀ ਉਹਨਾਂ ਨੇ ਉਨਾ ਹੀ ਵਧੀਆ ਰੋਲ ਕੀਤਾ, ਅਦਾ ਕੀਤਾ, ਐਜ਼ ਅ ਫਾਦਰ ਵੀ ਤੇ ਫਾਦਰ ਇਨ ਲਾਅ ਵੀ। ਤੇ ਇਹੋ ਜਿਹਾ ਇਨਸਾਨ ਹੋਣਾ ਬਹੁਤ ਵੱਡੀ ਗੱਲ ਹੈ ਜੀ। ਮਤਲਬ ਇਹ ਬਹੁਤ ਹੀ ਦੁਖਦਾਈ ਆ। ਮਤਲਬ ਭੱਲਾ ਸਾਹਿਬ ਦਾ ਜਾਣਾ ਤਾਂ ਮਤਲਬ ਮੈਨੂੰ ਹਲੇ ਤੱਕ ਯਕੀਨ ਨਹੀਂ ਆ ਰਿਹਾ।
ਜਦੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਜਦੋਂ ਕਾਲ ਜਾਂ ਮੈਸੇਜ ਹੁੰਦਾ,
ਮੈਂ ਸਵੇਰੇ ਉੱਠ ਕੇ ਬਸ ਮੈਂ ਖਬਰ ਹੀ ਦੇਖੀ ਹੈ।
ਸਭ ਤੋਂ ਪਹਿਲਾਂ
ਹਾਂਜੀ, ਮੈਂ ਸਵੇਰੇ ਉੱਠ ਕੇ ਖਬਰ ਸਭ ਤੋਂ ਪਹਿਲੀ, ਮੇਰੀ ਆਦਤ ਆ, ਮੈਂ ਸਵੇਰੇ ਉੱਠ ਕੇ ਪਹਿਲਾਂ ਇੰਸਟਾ ਖੋਲ੍ਹਦਾ। ਮੈਂ ਖੋਲ੍ਹਿਆ, ਜਦੋਂ ਮੈਂ ਉਹ ਦੇਖਿਆ ਤੇ ਬਸ ਉਹ ਝੱਟ 'ਚ ਇੱਕ ਵਾਰ ਤਾਂ ਲੱਗਦਾ ਵੀ ਖਬਰ ਝੂਠੀ ਹੋਵੇ ਯਾਰ, ਤੇ ਫਿਰ ਜਦੋਂ ਗਿੱਪੀ ਬਾਈ ਉਹਨਾਂ ਦੀਆਂ ਪੋਸਟਾਂ ਦੇਖੀਆਂ ਸਭ ਦੀਆਂ ਤੇ ਬਸ।
ਆਖਰੀ ਮੁਲਾਕਾਤ ਤੁਹਾਡੀ ਜਾਂ ਕੋਈ ਕਾਲ ਤੇ ਗੱਲ ਹੋਈ ਹੋਵੇ?
ਮੇਰੀ ਆਖਰੀ ਮੁਲਾਕਾਤ ਲਾਸਟ ਡੇਢ ਸਾਲ ਪਹਿਲਾਂ ਅਸੀਂ ਫਲਾਈਟ 'ਚ ਮਿਲੇ ਸੀ ਇੱਕ ਜੀ। ਕੁਦਰਤੀ ਅਸੀਂ ਇਕੱਠੇ ਬੰਬੇ ਤੋਂ ਆ ਰਹੇ ਸੀ ਤੇ ਸਾਡੀ ਸੀਟ ਵੀ ਇਕੱਠਿਆਂ ਦੀ ਸੀ। ਬਸ ਇਹੀ ਮੇਰੀ ਮੁਲਾਕਾਤ ਸੀ।
ਇੱਕ ਵੱਡਾ ਘਾਟਾ ਇਹ ਵੀ ਪਿਆ ਹੈ ਕਿ ਇੱਕ ਬਾਪ ਦਾ ਸਾਇਆ ਤਾਂ ਉੱਠਿਆ ਸਿਰ ਤੋਂ, ਕਿਉਂਕਿ ਉਹਨਾਂ ਦੇ ਬੇਟੇ ਦੀ ਫਿਲਮ ਵੀ ਆ ਰਹੀ ਸੀ, ਚਲੋ ਬੁਲਾਵਾ ਆਇਆ, ਥੋੜ੍ਹੇ ਸਮੇਂ ਤੱਕ ਆ ਰਹੀ ਸੀਗੀ, ਉਹ ਵੀ ਨਸੀਬ ਨਹੀਂ ਹੋਈ ਦੇਖਣੀ ਉਹਨਾਂ ਨੂੰ।
ਬਸ ਯਾਦਾਂ ਹੀ ਰਹਿ ਜਾਂਦੀਆਂ ਜੀ।
ਜੀ, ਕਾਫੀ ਭਾਵੁਕ ਲੱਗ ਰਹੇ ਹੋ, ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ Happy Raikoti ਜੀ ਵੀ ਇੱਥੇ ਪਹੁੰਚੇ ਸਨ, ਪੰਜਾਬੀ ਗੀਤਕਾਰ, ਪੰਜਾਬੀ ਗਾਇਕ। ਤਾਂ ਬਹੁਤ ਵੱਡਾ ਘਾਟਾ ਪਿਆ ਪੰਜਾਬੀ ਫਿਲਮ ਇੰਡਸਟਰੀ ਨੂੰ, ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ। ਤਾਂ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਕਈ ਕਲਾਕਾਰ ਇੱਥੇ ਪਹੁੰਚਣਗੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹੈਪੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਬਹੁਤ ਮੰਦਭਾਗੀ ਘਟਨਾ ਹੋਈ ਹੈ, ਸਾਡੇ ਤੋਂ ਵਿਛੋੜਾ ਦੇ ਗਏ ਨੇ ਭੱਲਾ ਸਾਹਿਬ, ਤੇ ਕਿਉਂਕਿ ਹਰ ਇੱਕ ਇੱਥੇ ਆਰਟਿਸਟ ਪਹੁੰਚ ਰਿਹਾ, ਦੁਖੀ ਹਿਰਦੇ ਨਾਲ ਪਹੁੰਚ ਰਿਹਾ ਹੈ।
ਹਾਂਜੀ,
ਤੁਹਾਡੇ ਵੀ ਪੁਰਾਣੇ ਮਿੱਤਰ ਸਨ, ਤੁਸੀਂ ਵੀ ਜਿੱਦਾਂ ਪਹਿਲਾਂ ਗੱਲ ਕੀਤੀ ਕਿ ਅਸੀਂ ਬਾਪ ਬਰਾਬਰ ਸਮਝਦੇ ਸੀ, ਵੱਡੇ ਭਰਾ ਬਰਾਬਰ ਸਮਝਦੇ ਸੀ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਤਾਂ ਪਿਓ ਸਮਾਨ ਭੱਲਾ ਸਾਹਿਬ ਜੀ, ਬਹੁਤ ਰਿਸਪੈਕਟਡ, ਬਹੁਤ ਪਿਆਰੇ ਇਨਸਾਨ, ਅਦਾਕਾਰ, ਕਾਮੇਡੀਅਨ, ਕੀ ਕੀ ਕਹੀਏ। ਮੈਂ ਹੁਣ ਪਿੱਛੇ ਅੰਦਰ ਸ਼ਰਮਾ ਜੀ ਗੱਲ ਕਰ ਰਹੇ ਸੀ ਵੀ ਉਹਨਾਂ ਨੇ ਜ਼ਿੰਦਗੀ ਦਾ ਵੀ ਹਰ ਰੋਲ ਨਿਭਾਇਆ, ਵੀ ਐਜ਼ ਅ ਸਨ ਵੀ ਉਹਨਾਂ ਨੇ ਉਨਾ ਹੀ ਵਧੀਆ ਰੋਲ ਕੀਤਾ, ਅਦਾ ਕੀਤਾ, ਐਜ਼ ਅ ਫਾਦਰ ਵੀ ਤੇ ਫਾਦਰ ਇਨ ਲਾਅ ਵੀ। ਤੇ ਇਹੋ ਜਿਹਾ ਇਨਸਾਨ ਹੋਣਾ ਬਹੁਤ ਵੱਡੀ ਗੱਲ ਹੈ ਜੀ। ਮਤਲਬ ਇਹ ਬਹੁਤ ਹੀ ਦੁਖਦਾਈ ਆ। ਮਤਲਬ ਭੱਲਾ ਸਾਹਿਬ ਦਾ ਜਾਣਾ ਤਾਂ ਮਤਲਬ ਮੈਨੂੰ ਹਲੇ ਤੱਕ ਯਕੀਨ ਨਹੀਂ ਆ ਰਿਹਾ।
ਜਦੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਜਦੋਂ ਕਾਲ ਜਾਂ ਮੈਸੇਜ ਹੁੰਦਾ,
ਮੈਂ ਸਵੇਰੇ ਉੱਠ ਕੇ ਬਸ ਮੈਂ ਖਬਰ ਹੀ ਦੇਖੀ ਹੈ।
ਸਭ ਤੋਂ ਪਹਿਲਾਂ
ਹਾਂਜੀ, ਮੈਂ ਸਵੇਰੇ ਉੱਠ ਕੇ ਖਬਰ ਸਭ ਤੋਂ ਪਹਿਲੀ, ਮੇਰੀ ਆਦਤ ਆ, ਮੈਂ ਸਵੇਰੇ ਉੱਠ ਕੇ ਪਹਿਲਾਂ ਇੰਸਟਾ ਖੋਲ੍ਹਦਾ। ਮੈਂ ਖੋਲ੍ਹਿਆ, ਜਦੋਂ ਮੈਂ ਉਹ ਦੇਖਿਆ ਤੇ ਬਸ ਉਹ ਝੱਟ 'ਚ ਇੱਕ ਵਾਰ ਤਾਂ ਲੱਗਦਾ ਵੀ ਖਬਰ ਝੂਠੀ ਹੋਵੇ ਯਾਰ, ਤੇ ਫਿਰ ਜਦੋਂ ਗਿੱਪੀ ਬਾਈ ਉਹਨਾਂ ਦੀਆਂ ਪੋਸਟਾਂ ਦੇਖੀਆਂ ਸਭ ਦੀਆਂ ਤੇ ਬਸ।
ਆਖਰੀ ਮੁਲਾਕਾਤ ਤੁਹਾਡੀ ਜਾਂ ਕੋਈ ਕਾਲ ਤੇ ਗੱਲ ਹੋਈ ਹੋਵੇ?
ਮੇਰੀ ਆਖਰੀ ਮੁਲਾਕਾਤ ਲਾਸਟ ਡੇਢ ਸਾਲ ਪਹਿਲਾਂ ਅਸੀਂ ਫਲਾਈਟ 'ਚ ਮਿਲੇ ਸੀ ਇੱਕ ਜੀ। ਕੁਦਰਤੀ ਅਸੀਂ ਇਕੱਠੇ ਬੰਬੇ ਤੋਂ ਆ ਰਹੇ ਸੀ ਤੇ ਸਾਡੀ ਸੀਟ ਵੀ ਇਕੱਠਿਆਂ ਦੀ ਸੀ। ਬਸ ਇਹੀ ਮੇਰੀ ਮੁਲਾਕਾਤ ਸੀ।
ਇੱਕ ਵੱਡਾ ਘਾਟਾ ਇਹ ਵੀ ਪਿਆ ਹੈ ਕਿ ਇੱਕ ਬਾਪ ਦਾ ਸਾਇਆ ਤਾਂ ਉੱਠਿਆ ਸਿਰ ਤੋਂ, ਕਿਉਂਕਿ ਉਹਨਾਂ ਦੇ ਬੇਟੇ ਦੀ ਫਿਲਮ ਵੀ ਆ ਰਹੀ ਸੀ, ਚਲੋ ਬੁਲਾਵਾ ਆਇਆ, ਥੋੜ੍ਹੇ ਸਮੇਂ ਤੱਕ ਆ ਰਹੀ ਸੀਗੀ, ਉਹ ਵੀ ਨਸੀਬ ਨਹੀਂ ਹੋਈ ਦੇਖਣੀ ਉਹਨਾਂ ਨੂੰ।
ਯਾਦਾਂ ਹੀ ਰਹਿ ਜਾਂਦੀਆਂ ਜੀ।
ਜੀ, ਕਾਫੀ ਭਾਵੁਕ ਲੱਗ ਰਹੇ ਹੋ, ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ Happy Raikoti ਜੀ ਵੀ ਇੱਥੇ ਪਹੁੰਚੇ ਸਨ, ਪੰਜਾਬੀ ਗੀਤਕਾਰ, ਪੰਜਾਬੀ ਗਾਇਕ। ਤਾਂ ਬਹੁਤ ਵੱਡਾ ਘਾਟਾ ਪਿਆ ਪੰਜਾਬੀ ਫਿਲਮ ਇੰਡਸਟਰੀ ਨੂੰ, ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ। ਤਾਂ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਕਈ ਕਲਾਕਾਰ ਇੱਥੇ ਪਹੁੰਚਣਗੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।